ਆਜੋ, ਉਰੇ ਆਜੋ, ਉਰੇ ਆਜੋ।
ਕੀ ਕਹਿੰਦੇ ਆ ਮੁਕੇਸ਼ ਜੀ? ਕੋਈ ਨਾ, ਉਹ ਨਹੀਂ ਮੁਕੇਸ਼, ਉਹ ਤਾਂ
ਚੰਡੀਗੜ੍ਹ ਪੁਲਿਸ ਨੇ ਕਿਹਾ ਕਿ ਜੇ ਤੁਹਾਡੇ ਕੋਲ ਪਰਮਿਸ਼ਨ ਹੈ ਤਾਂ ਸਾਊਂਡ ਸਿਸਟਮ ਅੰਦਰ ਲਿਆਂਦਾ ਜਾਊਗਾ। ਅਸੀਂ ਚੰਡੀਗੜ੍ਹ ਪੁਲਿਸ ਨੂੰ ਇਹ ਕਿਹਾ, ਇਹ ਚੰਡੀਗੜ੍ਹ ਪੁਲਿਸ ਨੂੰ ਕਿਹਾ ਕਿ ਜਦੋਂ ਸਾਈਨ ਭੰਗ ਕੀਤੀ ਗਈ ਸੀ, ਕਿ ਸਟੂਡੈਂਟ ਤੋਂ ਪੁੱਛ ਕੇ ਕੀਤੀ ਗਈ ਸੀ? ਜਦੋਂ ਇਹ ਯੂਨੀਵਰਸਿਟੀ ਦੇ ਵਿੱਚ ਤਾਨਾਸ਼ਾਹੀ ਰੂਲ ਲਾਗੂ ਕੀਤਾ ਗਿਆ, ਸੈਂਟਰ ਨੇ
ਆ ਗਿਆ ਅਰਸ਼ੀ, ਅੰਦਰ ਆ ਗਿਆ, ਅੰਦਰ ਆ ਗਿਆ, ਦੇਖਾ ਆਪਣੇ ਧਰਨੇ ਤੇ ਆ ਗਿਆ, ਧਰਨੇ ਤੇ ਆ ਗਿਆ,
ਸੈਂਟਰ ਨੇ ਆਪਦਾ ਰੂਲ ਲਾਗੂ ਕੀਤਾ ਕਿ ਸਟੂਡੈਂਟਾਂ ਨੂੰ ਪੁੱਛ ਕੇ ਕੀਤਾ।
ਆ ਗਿਆ, ਆ ਗਿਆ।
ਚੰਡੀਗੜ੍ਹ ਪੁਲਿਸ ਦਾ ਐਸਐਸਪੀ ਕਹਿੰਦਾ ਕਿ ਅਸੀਂ ਸਾਊਂਡ ਸਿਸਟਮ ਨਹੀਂ ਜਾਣ ਦੇਣਾ, ਪਰ ਅਸੀਂ ਪੜ੍ਹੇ ਲਿਖੇ ਮੁੰਡੇ ਆ, ਪੜ੍ਹੇ ਲਿਖੇ ਨੌਜਵਾਨ ਆ, ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਅਸੀਂ ਉਹਨਾਂ ਨੂੰ ਉੱਥੇ ਲਿਜਾ ਕੇ ਰੱਖਿਆ ਤੇ ਤਿੰਨ ਨੰਬਰ ਗੇਟ ਰਾਹੀਂ ਆਪਦਾ ਸਾਊਂਡ ਸਿਸਟਮ ਇੱਥੇ ਲੈ ਕੇ
ਬੋਲੇ
ਸ੍ਰੀ ਅਕਾਲ। ਚੰਡੀਗੜ੍ਹ ਪੁਲਿਸ ਨੂੰ ਕਹਿਣਾ ਚਾਹੁੰਦੇ ਆ, ਓਏ ਜੇ ਤੁਸੀਂ ਉੱਨੀ ਹੋ, ਅਸੀਂ ਇੱਕੀ ਆ।
ਇਕਾਨਵੇਂ ਆ, ਇਕਾਨਵੇਂ, ਇਕਾਨਵੇਂ, ਇਕਾਨਵੇਂ।
ਜੇ ਜੇ ਤੁਸੀਂ ਉੱਨੀ ਹੋ, ਜੇ ਤੁਸੀਂ ਉੱਨੀ ਹੋ, ਅਸੀਂ ਇਕਾਨਵੇਂ ਆ।
ਬੋਲੇ ਸੋਨਿਹਾ।
ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਇਹ ਵਿਤਕਰਾ ਕੀਤਾ ਜਾ ਰਿਹਾ ਸਾਡੇ ਨਾਲ, ਇਹ ਵਿਤਕਰਾ ਕੀਤਾ ਜਾ ਰਿਹਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਨਾਲ, ਇਹ ਧੱਕਾ ਕੀਤਾ ਜਾ ਰਿਹਾ। ਕੱਲ ਨੂੰ ਤੁਸੀਂ ਦਿਖਾਉਣਾਗਾ ਕਿ ਯੂਨੀਵਰਸਿਟੀ ਕਿਹਦੀ ਹੈ, ਤੁਸੀਂ ਦਿਖਾਉਣਾਗਾ ਕਿ ਯੂਨੀਵਰਸਿਟੀ ਵਿਦਿਆਰਥੀਆਂ ਦੀ ਹੈ, ਤੁਸੀਂ ਦਿਖਾਉਣਾਗਾ ਪੰਜਾਬ ਦੇ ਲੋਕੋ, ਇੱਥੇ ਪੜ੍ਹੇ ਜਿਹੜੇ ਲੋਕ ਇੱਥੇ ਪੜ੍ਹ ਕੇ ਗਏ ਹੋਏ ਨੇ, ਕੱਲ ਨੂੰ ਤੁਸੀਂ ਦੱਸਣਾ, ਇੱਥੇ ਇਕੱਠ ਕਰਕੇ ਦੱਸਣਾ ਇਹ ਸੈਂਟਰ ਗਵਰਨਮੈਂਟ ਨੂੰ ਕਿ ਅਸੀਂ ਇਸ ਦੇ ਵਸਿੰਦੇ ਆ, ਇਹ ਸਾਡੀ ਹੈ ਮਿੱਟੀ ਤੋਂ ਨਰਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਮਿੱਟੀ ਤੋਂ ਨਰਵਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਸੂਹਾ ਫੁੱਲ ਗੁਲਾਬ ਦੇ, ਚੰਡੀਗੜ੍ਹ ਪੰਜਾਬ ਦਾ। ਸੂਹਾ ਫੁੱਲ ਗੁਲਾਬ ਦੇ, ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ,
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਦੋਸਤੋ ਦੋਸਤੋ ਜਿਹੜਾ
ਬਾਈ
ਬੱਲੇ ਸ਼ੇਰਾ।
ਜਿਹੜਾ ਸਾਥੀ ਸਾਊਂਡ ਸਿਸਟਮ ਲੈ ਕੇ ਆਇਆ, ਉਹਨੂੰ ਚੰਡੀਗੜ੍ਹ ਪੁਲਿਸ ਡਰਾ ਰਹੀ ਹੈ। ਆਪਾਂ ਸਾਊਂਡ ਸਿਸਟਮ ਇੱਥੇ ਰੱਖ ਕੇ ਉਹਨੂੰ ਵਾਪਸ ਵੀ ਛੱਡ ਕੇ ਆਉਣਾ।
ਬਾਈ ਮੈਂ ਕਹਿਣਾ ਜਿਹੜਾ ਸਾਡੇ ਤੇ ਕਰ ਲੋ, ਜਿਹੜਾ ਇਹਨਾਂ ਨੇ ਚੰਡੀਗੜ੍ਹ ਪੁਲਿਸ ਵਾਲੇ ਨੇ ਕਰਨਾ ਯਾਰ।
ਦੋਸਤੋ, ਪਰਵਾਹ ਨਹੀਂ ਕਰਨੀ। ਸਾਊਂਡ ਵਾਲੇ ਵੀਰ ਨੂੰ ਬੇਨਤੀ ਆ, ਪ੍ਰਸ਼ਾਦਾ ਪਾਣੀ ਛਕ, ਤੇਰੀ ਸਾਰੀ ਜ਼ਿੰਮੇਵਾਰੀ ਪੰਜਾਬੀਆਂ ਦੀ ਆ। ਪੰਜਾਬੀ ਆਪਦੇ ਮਹਿਮਾਨਾਂ ਦਾ ਸਵਾਗਤ ਕਰਦੇ ਨੇ ਤੇ ਜ਼ਿੰਮੇਵਾਰੀ ਲੈਂਦੇ ਨੇ। ਆ ਗੁੱਡੀ ਸਾਹਿਬ ਨੂੰ ਬੇਨਤੀ ਆ ਕਿ ਮੁੰਡੇ ਨੂੰ ਛੱਡਣ ਵਾਲੇ।
ਬੋਲੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ, ਨਾਰੇ ਗੂੰਜਣੇ ਚਾਹੀਦੇ ਨੇ। ਅਗਲੇ ਪੰਜ ਮਿੰਟ ਸਾਹ ਹੋਣ ਦਿਓ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਮਿੱਟੀ ਤੋਂ ਨਿਰਵਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਮਿੱਟੀ ਤੋਂ ਨਿਰਵਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਮਿੱਟੀ ਤੋਂ ਨਿਰਵਾਬ ਦੀ,
ਚੰਡੀਗੜ੍ਹ ਪੰਜਾਬ ਦੀ।
ਮਿੱਟੀ ਤੋਂ ਨਿਰਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ।
ਮਿੱਟੀ ਤੋਂ ਨਿਰਵਾਬ ਦੀ,
ਯੂਨੀਵਰਸਿਟੀ ਪੰਜਾਬ ਦੀ।
ਮਿੱਟੀ ਤੋਂ ਨਿਰਵਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਇੱਧਰ ਚੰਗੀ ਡੇਕ ਦੀ ਧਾਰ ਤਿੱਖੀ ਆ ਤੇਗ ਦੀ, ਤਾਤਣ ਚੰਗੀ ਡੇਕ ਦੀ ਧਾਰ ਤਿੱਖੀ ਆ ਤੇਗ ਦੀ। ਦੋਸਤੋ, ਇੱਧਰ ਖੜੀ ਚੰਡੀਗੜ੍ਹ ਪੁਲਿਸ ਨੂੰ ਬੇਨਤੀ ਆ, ਆ ਸਾਡੇ ਸਾਊਂਡ ਵਾਲੇ ਵੀਰ ਨੂੰ ਧਮਕਾਉਣਾ ਬੰਦ ਕਰ ਦੇਣ, ਨਹੀਂ ਇਹ ਗੱਡੀ ਦੀ ਹਵਾ ਕੱਢ ਕੇ ਉੱਥੇ ਰੱਖਿਆਵਾਂਗੇ। ਜ਼ਿੰਮੇਵਾਰੀ ਨਾਲ ਦੋਨਾਂ ਪਰਾਂ ਹੋ ਜਾਓ, ਦਫਾ ਹੋਣਾ ਦਫਾ ਹੋਵੋ। ਇੱਥੇ ਸਾਡੇ ਮੁੰਡੇ ਨੂੰ ਧਮਕਾਉਣਾ ਬੰਦ ਕਰੋ। ਸਾਊਂਡ ਲੱਗੂਗਾ, ਜਿਹੜਾ ਵੀਰ ਆਇਆ ਉਹੀ ਸਾਊਂਡ ਲਾਊਗਾ।
ਆਂਦੇ ਇਹ ਵੀ ਬੜੀਆਂ ਸਕੀਮਾਂ ਖੇਡਦੇ। ਮੈਂ ਅਵਤਾਰ ਸਿਆਂ ਤਾਰੀ ਨਾਲ ਉਹ ਮੈਂ ਇੱਕ ਨੰਬਰ ਗੇਟ ਤੇ ਮੈਂ ਝੋਨਾ, ਜਾਓ ਤੁਸੀਂ ਤਿੰਨ ਤੋਂ ਲਿਆਓ। ਅਸੀਂ ਸਾਰੇ ਹਮਲਾ ਮਾਰਿਆ, ਨਾਲ ਹੀ ਉਹਨੂੰ ਐਸਐਚ ਨੂੰ ਆਖੀਏ ਉਹ ਯੂ ਟਰਨ ਵੱਜ ਗਿਆ, ਮੁੰਡਿਓ ਇਕੱਠੇ ਹੋ ਜਾਓ, ਟੈਂਪੂ ਆ ਗਿਆ। ਉਹ ਬੈਰੀਕੇਡ ਇਕੱਠੇ ਕੁੱਠੇ ਕਰਨਾ ਪਉਣੇ ਚੇ ਤੋਂ ਤਿੰਨ ਨੰਬਰ ਤੋਂ ਸਾਊਂਡ ਸਿਸਟਮ ਆ ਗਿਆ। ਏਦਾਂ ਹੀ ਕੱਲ ਆਪਾਂ ਉਲਝਾ ਕੇ ਤੇ ਇੱਥੇ ਮੋਰਚੇ ਦਾ ਸਟੇਜ ਤੇ ਆਏ ਨਾ, ਤੇ ਸਟੇਜ ਵੀ ਏਦਾਂ ਹੀ ਆ ਜੂਗੀ। ਮੋਰਚਾ ਚੜ੍ਹਦੀ ਕਲਾ ਜੇ।
ਦੋਸਤੋ,
ਦੋਸਤੋ।
ਤੂੰ
ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਦੋਸਤੋ, ਅਸੀਂ ਇਹ ਨਾਰੇ ਲਾ ਰਹੇ ਹਾਂ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਨਾਰਾ ਕੱਲਾ ਅਸੀਂ ਲਾਉਣ ਨੂੰ ਨਹੀਂ ਲਾਉਂਦੇ। ਸਾਨੂੰ ਕਿਹਾ ਜਾਂਦਾ ਕਿ ਇੱਥੇ ਪੰਜਾਬ ਦੀ ਗੱਲ ਨਾ ਕਰੋ। ਅਸੀਂ ਪੰਜਾਬ ਦੀ ਗੱਲ ਕਿਉਂ ਨਾ ਕਰੀਏ? ਮਤਲਬ ਸਾਡੇ ਬਜ਼ੁਰਗਾਂ ਨੂੰ, ਪੰਜਾਬ ਦੇ ਬਸ਼ਿੰਦਿਆਂ ਨੂੰ, ਜਿਨ੍ਹਾਂ ਦੇ ਇੱਥੇ ਪਿੰਡ ਸੀ, ਜਿਹੜੇ ਇੱਥੇ ਵਸਦੇ ਸੀ, ਉਹਨਾਂ ਨੂੰ ਉਜਾੜ ਕੇ ਕਿਸੇ ਨੂੰ ਕਿੱਥੇ ਸੁੱਟਤਾ, ਕਿਸੇ ਨੂੰ ਕਿੱਥੇ ਸੁੱਟਤਾ। ਉਦੋਂ ਬਾਅਦ ਲਗਾਤਾਰ ਦਿੱਲੀ ਦਾ ਕੇਂਦਰ ਸਰਕਾਰ ਦਾ ਇੱਥੇ ਕਬਜ਼ਾ ਚੰਡੀਗੜ੍ਹ ਤੇ। ਮਤਲਬ ਚੰਡੀਗੜ੍ਹ ਪੰਜਾਬ ਪੰਜਾਬੀਆਂ ਦਾ ਹੈ, ਪੰਜਾਬੀਆਂ ਦਾ ਸੀ, ਪੰਜਾਬੀਆਂ ਦਾ ਰਹੂਗਾ। ਬਸ ਬਸ ਗੱਲ ਇੰਨੀ ਕਾ ਦੋਸਤੋ, ਗੱਲ ਇੰਨੀ ਕਾ, ਗੱਲ ਕਬਜ਼ੇ ਦੀ ਆ। ਅਗਲੇ ਕਬਜ਼ਾ ਲਈ ਬੈਠੇ ਆ, ਕਬਜ਼ਾ ਛਡਾਉਣਾ ਕਿਵੇਂ ਆ? ਮਤਲਬ ਯੂਨੀਵਰਸਿਟੀ ਆ, ਅਗਲੇ ਕਬਜ਼ਾ ਪਹਿਲਾਂ ਉਹਨਾਂ ਦਾ, ਅੱਜ ਵੀ ਚਾਹੇ ਇਕਾਨਵੇਂ ਮੈਂਬਰੀ ਸੈਨੇਟ ਬਹਾਲ ਹੋ ਗਈ, ਅੱਜ ਵੀ ਕਬਜ਼ਾ ਉਹਨਾਂ ਦਾ। ਅਸੀਂ ਸੌ ਪੈਸੇ ਕਬਜ਼ੇ ਚੋਂ ਕੋਈ ਚਾਰ ਪੈਸੇ ਕਬਜ਼ਾ ਛਡਾਇਆ, ਹਜੇ ਵੀ ਛਿਆਨਵੇਂ ਪੈਸੇ ਆ ਜਿਹੜੇ ਉਹ ਕਿਵੇਂ ਲੈਣੇ ਆ, ਇਹ ਤੁਹਾਡੇ ਪੰਜਾਬੀਆਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਆ। ਯੂਨੀਵਰਸਿਟੀ ਪੜ੍ਹਦੇ ਹੋ, ਚੰਡੀਗੜ੍ਹ ਦੀ ਧਰਤੀ ਤੇ ਖੜੇ ਹੋ, ਪੰਜਾਬ ਦੀ ਧਰਤੀ ਆ ਇਹ, ਇੱਥੇ ਖੜਿਆਂ ਤੇ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ ਕਿ ਕਬਜ਼ਾ ਦਿੱਲੀ ਤੋਂ, ਕੇਂਦਰ ਸਰਕਾਰ ਤੋਂ ਕਿਵੇਂ ਲੈਣਾ ਤੇ ਨਾਰੇ ਨੂੰ ਸੱਚ ਕਿਵੇਂ ਕਰਨਾ। ਕਿਹੜੇ ਨਾਰੇ ਨੂੰ?
ਖਿੜਿਆ ਫੁੱਲ ਗੁਲਾਬ ਦਾ,
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ,
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ,
ਮਿੱਠੀ ਧੁਨ ਰਬਾਬ ਦੀ,
ਪੰਜਾਬ ਯੂਨੀਵਰਸਿਟੀ ਪੰਜਾਬ ਦੀ,
ਖਿੜਿਆ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ,
ਮਿੱਠੀ ਧੁਨ ਰਬਾਬ ਦੀ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ।